ਆਏ ਸਰਸਾ ਦੇ ਕੰਢੇ ਤੇ ਕਲਗੀਧਰ ਪਾਤਸ਼ਾਹ ਜੀ ਨੇ ਬਾਬਾ ਅਜੀਤ ਸਿੰਘ ਜੀ, ਭਾਈ ਉਦੈ ਸਿੰਘ, ਭਾਈ ਜੀਵਨ ਸਿੰਘ ਜੀ ਨੂੰ ਪਿੱਛੇ ਵੱਲ ਨੂੰ ਘੱਲ ਦਿੱਤਾ ਵੀ ਤੁਸੀਂ ਜਾ ਕੇ ਫੌਜ ਨੂੰ ਰੋਕੋ ਤੇ ਅਸੀਂ ਅੱਜ ਸਰਸਾ ਦੇ ਕੰਢੇ ਤੇ ਬਹਿ ਕੇ ਆਪ ਆਸਾ ਦੀ ਵਾਰ ਦਾ ਕੀਰਤਨ ਕਰਾਂਗੇ। ਹੁਣ ਸੰਗਤ ਜੀ, ਇੱਥੇ ਬਾਬਾ ਅਜੀਤ ਸਿੰਘ ਜੀ ਆਪਣੇ ਨਾਲ ਹੋਰ ਸਿੰਘਾਂ ਦਾ ਜਥਾ ਲੈ ਕੇ ਪਿੱਛੇ ਵੱਲ ਨੂੰ ਫੌਜ ਨੂੰ ਕਿਤੇ ਢਾਲਾਂ ਨਾਲ ਰੋਕਦੇ ਨੇ, ਕਿਤੇ ਜੰਗ ਹੋ ਰਹੀ ਹੈ ਤੇ ਇਧਰ ਕਲਗੀਧਰ ਪਾਤਸ਼ਾਹ ਜੀ ਆਪ ਸਮਾਧੀ ਲਾ ਕੇ ਚੌਂਕੜਾ ਮਾਰ ਕੇ ਅੱਜ ਆਪਣੇ ਸਾਹਿਬਜ਼ਾਦੇ ਤਿੰਨ ਸਨਮੁਖ ਬੈਠੇ ਨੇ, ਪੰਜ ਪਿਆਰੇ ਨਾਲ ਬੈਠੇ ਨੇ, ਮਾਤਾ ਗੁਜਰ ਕੌਰ ਜੀ ਗੁਰੂ ਕੇ ਮਹਿਲ ਬੈਠੇ ਨੇ। ਅੱਜ ਲਾ ਕੇ ਚੌਕੜਾ ਸਰਸਾ ਦੀ ਕੰਢੇ ਤੇ ਤੇ ਸੰਗਤ ਜੀ ਇੱਥੇ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਨੇ। ਇੱਧਰ ਜਿਹੜੀ ਤਲਵਾਰ ਖੜਕ ਰਹੀ ਹੈ, ਇੱਧਰ ਖੰਡੇ ਖੜਕ ਰਹੇ ਨੇ, ਇੱਧਰ ਰਬਾਬ ਖੜਕ ਰਹੀ ਹੈ, ਇੱਕ ਪਾਸੇ ਜਕਾਰੇ ਵੱਜ ਰਹੇ ਨੇ, ਇੱਕ ਪਾਸੇ ਅੱਲਾਹੂ ਅਕਬਰ ਦੇ ਨਾਰੇ, ਇੱਧਰ ਸ਼ਬਦ ਹਜ਼ਾਰੇ ਚੱਲ ਰਹੇ ਨੇ। ਸੰਗਤ ਜੀ, ਦੁਨੀਆ ਦੀ ਸਭ ਤੋਂ ਅਨੋਖੀ ਜੰਗ ਹੈ, ਕਿਉਂਕਿ ਜੰਗ ਜਿਹੜੀ ਹੁੰਦੀ ਨਾ, ਇੱਥੇ ਖੜਕਾ ਬੜਾ ਹੁੰਦਾ। ਕਿਤੇ ਢਾਲਾਂ ਵਿੱਚ ਤੇਗਾਂ ਖੜਕਦੀਆਂ ਨੇ, ਕਿਤੇ ਖੰਡੇ ਦੇ ਨਾਲ ਖੰਡਾ ਖੜਕ ਰਿਹਾ ਹੁੰਦਾ। ਤੇ ਸੰਗਤ ਜੀ, ਜਿੱਥੇ ਪਾਠ ਹੁੰਦਾ ਨਾ, ਜਿੱਥੇ ਬਾਣੀ ਪੜ੍ਹੀ ਜਾਂਦੀ ਹੈ, ਉੱਥੇ ਬੜੀ ਸ਼ਾਂਤੀ ਹੁੰਦੀ ਹੈ। ਆਮ ਕਰਕੇ ਸੁਣਦੇ ਵੀ ਸ਼ਾਂਤੀ ਵਿੱਚ ਪਾਠ ਕਰਨਾ ਚਾਹੀਦਾ, ਪਰ ਸੰਗਤ ਜੀ, ਕਲਗੀਧਰ ਪਾਤਸ਼ਾਹ ਜੀ ਦੀ ਅਨੋਖੀ ਜੰਗ, ਕਿਉਂਕਿ ਜੰਗ ਦੇ ਅੰਦਰ ਕੋਈ ਸ਼ਾਂਤ ਨਹੀਂ ਹੋ ਸਕਦਾ ਤੇ ਸ਼ਾਂਤ ਹੋਇਆ ਕਦੇ ਜੰਗ ਨਹੀਂ ਕਰ ਸਕਦਾ। ਪਰ ਕਲਗੀਧਰ ਪਾਤਸ਼ਾਹ ਜੀ ਦੀ ਇਹ ਵਡਿਆਈ, ਜਿਵੇਂ ਜਰਨੈਲ ਸੈਦ ਖਾਨ ਨੂੰ ਜੰਗ ਦੇ ਵਿੱਚ ਨੈਣਾਂ ਦੇ ਤੀਰ ਮਾਰ ਕੇ ਤੇ ਉਹਨੂੰ ਵੀ ਗੁਰੂ ਦਾ ਸਿੱਖ ਬਣਾ ਲਿਆ। ਹੁਣ ਸੰਗਤ ਜੀ, ਇੱਕ ਪਾਸੇ ਕਲਗੀਧਰ ਪਾਤਸ਼ਾਹ ਦੀ ਬਾਣੀ ਪੜ੍ਹ ਰਹੇ, ਇੱਕ ਪਾਸੇ ਖੰਡਾ ਖੜਕ ਰਿਹਾ, ਜੋ ਸੱਤ ਪੋਹ ਦਾ ਤੜਕਾ ਹੋਇਆ ਤੇ।